ਹੈਗਾ ਬਾਈ ਦਾ ਘਰ, ਇਹ ਪਿੱਛੋਂ ਦੀ ਗੇਟ ਹੈ, ਠੀਕ ਹੈ ਜੀ। ਇਹ ਹੈਗੀ ਡੇਰੇ ਵਾਲੀ ਗਲੀ, ਠੀਕ ਹੈ, ਜਿਹੜੀ ਡੇਰੇ ਨੂੰ ਮੇਨ ਗਲੀ ਜਾਂਦੀ ਹੈ ਤੇ ਬਿਲਕੁਲ ਚੁਰਸਤੇ ਦੇ ਉੱਤੇ ਤੁਹਾਨੂੰ ਮਿਲੂ। ਦੇਖੋ ਤੁਸੀਂ, ਪਰਾਂ ਜਿਹੜੀ ਸੜਕ ਜਾਂਦੀ ਆ ਉਹ ਵਾੜੇ ਭਾਈਕੇ ਨੂੰ ਜਾਂਦੀ ਆ, ਇਹ ਵਾਲੀ। ਤੇ ਇੱਧਰ ਰਹਿ ਗਿਆ ਰਮਾਣਾ ਪੁਲ ਤੇ ਇੱਧਰ ਰਹਿ ਗਿਆ ਭਗਤਾ। ਤੇ ਪਹਿਲੀ ਕੋਠੀ ਹੈ ਇਹ, ਬਿਸਕੁਟਾਂ ਵਾਲਾ ਭੱਠ ਹੈ ਮੇਨ ਜਿਹੜਾ, ਇਹਦੀ ਨਿਸ਼ਾਨੀ ਆ, ਇਹ ਬਿਸਕੁਟਾਂ ਵਾਲਾ ਭੱਠ ਹੈ। ਤੇ ਇਹ ਇਧਰੋਂ ਆ ਗਿਆ ਤੇ ਇਧਰੋਂ ਆਉਂਦੇ ਹੀ ਪਹਿਲੀ ਦੁਕਾਨ ਆ ਬਾਈ ਦੀ। ਦੇਖੋ ਤੁਸੀਂ, ਇਹ ਦੁਕਾਨ ਹੈ ਬਾਈ ਦੇ, ਮਤਲਬ ਜਮਾ ਛੱਤ ਦੇ ਉੱਤੇ ਮੋਰ ਬੈਠੇ ਆ। ਤੇ ਇਹ ਮੇਨ ਗੇਟ ਹੈ, ਇਹ ਮੇਨ ਗੇਟ ਆ ਬਿਲਕੁਲ। ਇੱਧਰ ਦੀ ਆ ਕੇ ਬੈਲ ਮਾਰੋ, ਤੁਹਾਨੂੰ 24 ਘੰਟੇ ਸਮਾਨ ਅਵੇਲੇਬਲ ਮਿਲੂਗਾ। ਆ ਦੇਖੋ, ਤੁਹਾਨੂੰ ਪੱਕੀ ਨਿਸ਼ਾਨੀ ਦੱਸਤੀ। ਇਧਰੋਂ ਆ ਗਈ ਭਗਤੇ ਵਾਲੀ ਸਾਈਡ, ਇਹ ਪਿੰਡ ਦੀ ਫਿਰਨੀ ਹੈ, ਪਿੰਡ ਰਮਾਣਾ ਅਜੀਤ ਸਿੰਘ। ਤੇ ਇੱਧਰ ਆ ਗਿਆ ਰਮਾਣਾ ਪੁਲ ਤੇ ਨਾਲ ਰਹਿ ਗਿਆ ਬਿਸਕੁਟਾਂ ਦਾ ਭੱਠ, ਇੱਧਰ ਹੈਗਾ ਵਾੜਾ ਭਾਈਕਾ। ਤੇ ਜਮਾ ਮੇਨ ਤੇ ਦੇਖੋ ਤੁਸੀਂ, ਜਮਾ ਮੇਨ ਤੇ ਤੁਹਾਨੂੰ ਮਿਲੂਗਾ। ਇੱਧਰ ਦੇਖੋ ਤੁਸੀਂ, ਇੱਧਰ ਹੀ ਦੁਕਾਨ ਰਹਿ ਗਈ। ਤੇ ਅੱਜ ਤੁਹਾਨੂੰ ਮੈਂ ਲੈ ਵੀ ਚੱਲਦਾ, ਇਹ ਬਾਈ ਦਾ ਨਿਸ਼ਾਨੀ ਪੱਕੀ ਆ ਮੋਰਨੀ ਵਾਲੀ। ਇੱਧਰ ਦੀ ਤੁਹਾਨੂੰ ਦੇਖੋ ਮੇਨ ਗੇਟ ਤੋਂ। ਦੁਕਾਨ ਆਪਾਂ ਕਿਰਾਏ ਤੇ ਕਿ ਪਹਿਲਾਂ ਘਰੇ ਆਏ?
ਨਹੀਂ, ਆਪਣੇ ਘਰੇ ਹੈ ਜੀ, ਆਪਦੀ ਦੁਕਾਨ ਹੈ ਘਰੇ।
ਮਤਲਬ 24 ਘੰਟੇ ਕਦੋਂ ਵੀ ਬੰਦਾ ਆਵੇ ਕੋਈ ਸਮਾਨ ਲੈਣ ਤੇ ਮਿਲੂਗਾ?
ਹਾਂਜੀ, ਮਿਲੂਗਾ।
ਠੀਕ ਹੈ।
24 ਘੰਟੇ, 12 ਘੰਟੇ ਤਾਂ ਖੁੱਲੀ ਖੁੱਲੀ ਹੁੰਦੀ ਹੈ ਆਪਣੀ।
ਠੀਕ ਹੈ ਜੀ।
ਕੋਈ ਦੁਪਹਿਰੇ ਬੰਦ ਨਹੀਂ ਹੁੰਦੀ, ਖੁੱਲੀ ਹੁੰਦੀ ਹੈ।
ਠੀਕ ਹੈ ਜੀ।
ਸ਼ਾਮ ਨੂੰ 7-8 ਵਜੇ ਬੰਦ ਕਰਦੇ ਆਪਾਂ। ਸਵੇਰ 8 ਵਜੇ, 7:30 ਖੁੱਲ੍ਹ ਜਾਂਦੀ ਹੈ।
7:30 ਵਜੇ।
ਹਾਂਜੀ।
ਮੇਨ ਆਪਣਾ ਕੀ ਕੰਮ ਸਟਾਰਟ ਕਰਨ ਦਾ ਸੀਗਾ ਵੀ ਲੇਡੀਜ਼ ਦਾ ਸਮਾਨ ਆ ਕਿ ਮਤਲਬ ਸਾਰਾ ਮਟੀਰੀਅਲ ਰੱਖਿਆ ਹੋਇਆ?
ਜ਼ਿਆਦਾ ਤਾਂ ਲੇਡੀਜ਼ ਦਾ ਹੀ ਹੈ।
ਠੀਕ ਹੈ ਜੀ।
ਜਾਂ ਮਿਕਸ ਵੀ ਹੈਗਾ ਆਪਣਾ, ਜਾਂ ਪਰਫਿਊਮ ਵਗੈਰਾ ਹੋ ਗਏ, ਪਾਊਡਰ ਵਗੈਰਾ ਹੋ ਗਿਆ।
ਠੀਕ ਹੈ ਜੀ।
ਤੇ ਆਹ ਵੇਖੋ, ਸਾਰੇ ਆਪਣੇ ਰੱਖੇ ਹੋਏ ਨਾ। ਹਾਂ। ਪਰਫਿਊਮ ਵਗੈਰਾ ਮਿਕਸ ਹੀ ਆ ਆਪਣਾ ਸਾਰਾ ਸਮਾਨ। ਤੇ ਲੇਡੀਜ਼ ਦਾ ਵੀ ਜ਼ਿਆਦਾ ਹੈਗਾ, ਨਾਲ ਮੰਮੀ ਮੇਰੇ ਹੁੰਦੇ ਇੱਥੇ।
ਇਹ ਮਾਤਾ ਜੀ ਹੁੰਦੇ ਆ।
ਹਾਂਜੀ।
ਕਦੋਂ ਵੀ ਲੇਡੀਜ਼ ਕੋਈ ਆਉਣ, ਕੋਈ ਇਹ ਨਹੀਂ ਗੱਲ ਵੀ ਇੱਥੇ ਤੁਹਾਨੂੰ ਵੀਰਾ ਮਿਲੂਗਾ, ਕੋਈ ਕਈ
ਹਾਂ, ਲੇਡੀਜ਼। ਲੇਡੀਜ਼ ਕੇ ਲਈ ਮਾਤਾ।
ਸਮਾਨ ਵੈਸੇ ਜ਼ਿਆਦਾ ਹੈ।
ਹਾਂ, ਲੇਡੀਜ਼ ਦਾ ਸਮਾਨ ਮਾਤਾ ਫੁੱਲ ਕਸਟਮਰ ਫੁੱਲ ਕਰਦੇ।
ਤੇ ਇਹ ਸਮਾਨ ਲੇਡੀਜ਼ ਦਾ ਹੈ ਤੇ ਮਾਤਾ ਹੀ ਉਹ ਕਰਦੇ ਆ। ਤੇ ਇਹ ਚੱਪਲਾਂ ਮਾਤਾ ਕੀ ਰੇਟ ਰੂਟ ਹੈ ਇਹਨਾਂ ਦਾ?
ਇਹਨਾਂ ਦਾ 50 ਰੁਪਏ ਤੋਂ ਸਟਾਰਟ ਹੋ ਜਾਂਦੇ ਆ।
50 ਰੁਪਏ ਤੋਂ ਮੇਰੇ ਮਿੱਤਰੋ ਚੱਪਲ ਸਟਾਰਟ ਹੈ, ਜਿਹੜੀ ਆਪਾਂ ਸ਼ਹਿਰ ਦੇ ਵਿੱਚੋਂ 100, 150 ਦੀ ਲੈ ਕੇ ਆਉਂਦੇ ਆ, ਤੁਹਾਨੂੰ ਪਿੰਡ ਦੇ ਵਿੱਚ ਮਿਲੂ, ਘਰ ਦੇ ਵਿੱਚ ਮਿਲੂ, ਉਹ ਵੀ 50 ਰੁਪਈਆਂ ਤੋਂ ਸਟਾਰਟ। ਤੇ ਹੋਰ ਡਿਜ਼ਾਈਨ ਹੈ ਜੀ?
ਹਾਂਜੀ, ਇਹ ਗਲੇ ਦਾ ਡਿਜ਼ਾਈਨ ਹੈ।
ਇਹ ਵਾਲੇ?
ਹਾਂਜੀ, ਕੋਈ ਵੀ।
ਸਾਰੇ ਗਲੇ ਦੇ ਡਿਜ਼ਾਈਨ ਹੈ ਜੀ।
ਹਾਂਜੀ।
ਦੇਖੋ ਤੁਸੀਂ ਗਲੇ ਦੇ ਡਿਜ਼ਾਈਨ ਚੈੱਕ ਕਰੋ ਮਿੱਤਰੋ, ਇੰਨੇ ਡਿਜ਼ਾਈਨ ਤੁਹਾਨੂੰ ਵੈਸੇ ਮਿਲਦੇ ਨਹੀਂ ਸ਼ਹਿਰ 'ਚ।
ਇਹ 12 ਘੰਟੇ, 13 ਘੰਟੇ ਇੱਥੇ ਹੁੰਦੇ ਨੇ।
ਘਰੇ ਹੀ ਹੁੰਦੀ ਆ ਵੀਰੇ ਮੈਂ।
ਠੀਕ ਹੈ ਜੀ। ਤੇ ਫਿਰ ਆਪਣਾ ਮਤਲਬ ਮੰਨ ਲਓ ਐਡਰੈਸ ਕਿੱਥੇ ਰਹਿ ਗਿਆ? ਮੇਨ ਐਡਰੈਸ ਦਾ।
ਮੇਨ ਬਿਸਕੁਟ ਭੱਠ ਹੈ ਜੀ ਆਪਣੇ ਕੋਲ।
ਜਮਾ?
ਹਾਂਜੀ।
ਬਿਲਕੁਲ।
ਜਮਾ ਨੇੜੇ ਬਿਸਕੁਟ ਭੱਠ ਕਰ।
ਬਿਲਕੁਲ ਸਾਹਮਣੇ
ਵਾੜਾ ਭਾਈ ਕਾ ਚੌਂਕ ਬਣ ਜਾਂਦਾ ਨਾ, ਵਾੜੇ ਭਾਈ ਕਾ ਸੜਕ ਜਾਂਦੀ ਚੌਂਕ, ਸੜਕ ਚੌਂਕ ਦੇ ਵਿੱਚ ਹੀ ਦੁਕਾਨ ਹੈ ਜੀ। ਬਸ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ।
ਬਾਈ ਨੂੰ ਕਰਨੀ ਆਪਾਂ ਸਪੋਰਟ ਹੈ, ਕਿਉਂਕਿ ਬਾਹਰੋਂ ਆਏ ਬੰਦਾ ਤੇ ਜਿਹੜਾ ਆਪਦਾ ਬਿਜ਼ਨਸ ਕਰਦਾ, ਉਹ ਬੰਦੇ ਨੂੰ ਆਪਣੀ ਸਪੋਰਟ ਦੀ ਲੋੜ।
ਸਪੋਰਟ ਵੱਧ ਤੋਂ ਵੱਧ ਕਰੋ ਆਪਾਂ ਨੂੰ, ਆਪਾਂ ਹੋਰ ਵੀ ਸਮਾਨ ਲਿਆਵਾਂਗੇ, ਹੋਰ ਵੀ ਜਿਵੇਂ ਬੱਚਿਆਂ ਲਈ ਹੋਰ ਵੀ ਜਿਵੇਂ ਖਿਡੌਣੇ ਹੋ ਗਏ, ਸਾਰਾ ਕੁਝ ਲਿਆ ਕੇ ਰੱਖਾਂਗੇ।
ਠੀਕ ਹੈ ਬਾਈ।
ਇੱਥੇ ਆਪਣੇ ਕੋਲ ਬੌਕਰਾਂ, ਝਾੜੂ, ਸਾਰਾ ਕੁਝ ਹੀ ਹੁੰਦਾ ਵੀਰਾ।
ਠੀਕ ਹੈ ਜੀ।
ਹਾਂ, ਮੈਂ ਇੱਥੇ ਇੱਕ ਵਾਰੀ ਆਓ ਜ਼ਰੂਰ, ਵੇਖੋ ਆ ਕੇ ਤੇ ਪਤਾ ਲੱਗ ਜੂ ਕਿਹੜੀ ਕਿਹੜੀ ਆਈਟਮ ਹੈਗੀ ਆਪਣੇ ਕੋਲ। ਜਿਹੜੀ ਚੀਜ਼ ਨਾ ਵੀ ਹੋਏ, ਆਪਾਂ ਉਹ ਵੀ ਲਿਆ ਕੇ ਰੱਖਾਂਗੇ।
ਹਾਂ, ਚਲੋ, ਹਾਂ।
ਲੇਡੀਜ਼ ਲਈ ਕੋਈ ਪ੍ਰੋਬਲਮ ਨਹੀਂ ਇੱਥੇ ਆਪਣੇ।
ਬਿਲਕੁਲ।
ਠੀਕ ਹੈ ਨਾ? ਮਾਤਾ 24 ਘੰਟੇ ਇੱਥੇ ਹੁੰਦੀ ਹੈ।
ਹਾਂ, ਮਾਤਾ ਸਾਰੀ
ਹਾਂ, ਲੇਡੀਜ਼ ਨੂੰ ਮਾਤਾ ਹੀ ਫੋਲੋ ਕਰੂਗੀ।
ਦੁਕਾਨ ਕਈ ਵਾਰ ਬਾਹਰ 24 ਘੰਟੇ ਦੀ ਦੁਕਾਨ ਖੁੱਲ੍ਹੀ ਹੁੰਦੀ ਹੈ। ਤੇ ਆ ਜਾਓ।
ਝਾੜੂ ਵਗੈਰਾ ਵੀ ਆਪਣੇ ਕੋਲੇ ਹੁੰਦਾ।
ਹੈਗਾ ਬਾਈ ਦਾ ਘਰ, ਇਹ ਪਿੱਛੋਂ ਦੀ ਗੇਟ ਹੈ, ਠੀਕ ਹੈ ਜੀ। ਇਹ ਹੈਗੀ ਡੇਰੇ ਵਾਲੀ ਗਲੀ, ਠੀਕ ਹੈ, ਜਿਹੜੀ ਡੇਰੇ ਨੂੰ ਮੇਨ ਗਲੀ ਜਾਂਦੀ ਹੈ ਤੇ ਬਿਲਕੁਲ ਚੁਰਸਤੇ ਦੇ ਉੱਤੇ ਤੁਹਾਨੂੰ ਮਿਲੂ। ਦੇਖੋ ਤੁਸੀਂ, ਪਰਾਂ ਜਿਹੜੀ ਸੜਕ ਜਾਂਦੀ ਆ, ਉਹ ਵਾੜੇ ਭਾਈ ਕੇ ਨੂੰ ਜਾਂਦੀ ਆ, ਇਹ ਵਾਲੀ। ਤੇ ਇੱਧਰ ਰਹਿ ਗਿਆ ਰਮਾਣਾ ਪੁਲ ਤੇ ਇੱਧਰ ਰਹਿ ਗਿਆ ਭਗਤਾ। ਤੇ ਪਹਿਲੀ ਕੋਠੀ ਹੈ ਇਹ, ਬਿਸਕੁਟਾਂ ਵਾਲਾ ਭੱਠ ਹੈ ਮੇਨ ਜਿਹੜਾ, ਇਹਦੀ ਨਿਸ਼ਾਨੀ ਆ, ਇਹ ਬਿਸਕੁਟਾਂ ਵਾਲਾ ਭੱਠ ਹੈ। ਤੇ ਇਹ ਇਧਰੋਂ ਆ ਗਿਆ ਤੇ ਇਧਰੋਂ ਆਉਂਦੇ ਹੀ ਪਹਿਲੀ ਦੁਕਾਨ ਆ ਬਾਈ ਦੀ। ਦੇਖੋ ਤੁਸੀਂ, ਇਹ ਦੁਕਾਨ ਹੈ ਬਾਈ ਦੇ, ਮਤਲਬ ਜਮਾ ਛੱਤ ਦੇ ਉੱਤੇ ਮੋਰ ਬੈਠੇ ਆ। ਤੇ ਇਹ ਮੇਨ ਗੇਟ ਹੈ, ਇਹ ਮੇਨ ਗੇਟ ਹੈ ਬਿਲਕੁਲ। ਇੱਧਰ ਦੀ ਆ ਕੇ ਬੈਲ ਮਾਰੋ, ਤੁਹਾਨੂੰ 24 ਘੰਟੇ ਸਮਾਨ ਅਵੇਲੇਬਲ ਮਿਲੂਗਾ। ਆ ਦੇਖੋ, ਤੁਹਾਨੂੰ ਪੱਕੀ ਨਿਸ਼ਾਨੀ ਦੱਸਤੀ। ਇਧਰੋਂ ਆ ਗਈ ਭਗਤੇ ਵਾਲੀ ਸਾਈਡ, ਇਹ ਪਿੰਡ ਦੀ ਫਿਰਨੀ ਹੈ, ਪਿੰਡ ਰਮਾਣਾ ਅਜੀਤ ਸਿੰਘ। ਤੇ ਇੱਧਰ ਆ ਗਿਆ ਰਮਾਣਾ ਪੁਲ ਤੇ ਨਾਲ ਰਹਿ ਗਿਆ ਬਿਸਕੁਟਾਂ ਦਾ ਭੱਠ, ਇੱਧਰ ਹੈਗਾ ਵਾੜਾ ਭਾਈ ਕਾ। ਤੇ ਜਮਾ ਮੇਨ ਤੇ ਦੇਖੋ ਤੁਸੀਂ, ਜਮਾ ਮੇਨ ਤੇ ਤੁਹਾਨੂੰ ਮਿਲੂਗਾ। ਇੱਧਰ ਦੇਖੋ ਤੁਸੀਂ, ਇੱਧਰ ਹੀ ਦੁਕਾਨ ਰਹਿ ਗਈ। ਤੇ ਅੱਜ ਤੁਹਾਨੂੰ ਮੈਂ ਲੈ ਵੀ ਚੱਲਦਾ। ਇਹ ਬਾਈ ਦਾ ਨਿਸ਼ਾਨੀ ਪੱਕੀ ਆ ਮੋਰਨੀ ਵਾਲੀ। ਇੱਧਰ ਦੀ ਤੁਹਾਨੂੰ ਦੇਖੋ ਮੇਨ ਗੇਟ ਤੋਂ।